ਹਾਂਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੁਸੀਂ ਦਰਸ਼ਨ ਕਰ ਰਹੇ ਹੋ ਸ਼੍ਰੀ ਪਟਨਾ ਸਾਹਿਬ ਗੁਰਦੁਆਰਾ ਗੋਬਿੰਦ ਘਾਟ, ਕੰਗਣ ਘਾਟ ਕਹਿੰਦੇ ਇਹਨੂੰ। ਕੰਗਣ ਘਾਟ ਦਾ ਇਹ ਇਤਿਹਾਸ ਲਿਖਿਆ ਹੋਇਆ ਹੈ। ਤੁਸੀਂ ਸਾਰੇ ਵੀਡੀਓ ਰੋਕ ਕੇ ਇਤਿਹਾਸ ਨੂੰ ਜ਼ਰੂਰ ਪੜ੍ਹਨਾ ਹੈ ਕਿ ਮਹਾਰਾਜ ਨੇ ਇੱਥੇ ਕੀ ਕੌਤਕ ਕਰੇ ਹੈ। ਬਾਕੀ ਅੱਗੇ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਇਹਦੇ ਬਾਰੇ ਸਾਰੀ ਜਾਣਕਾਰੀ ਦਿੰਨਾ ਤੇ ਤੁਸੀਂ ਜ਼ਰੂਰ ਜਦੋਂ ਜਦੋਂ ਤੁਸੀਂ ਵੀ ਇੱਥੇ ਪਟਨਾ ਸਾਹਿਬ ਵਿਖੇ ਆਓ ਤਾਂ ਇਸ ਗੁਰੂ ਘਰ ਦੇ ਦਰਸ਼ਨ ਜ਼ਰੂਰ ਕਰਿਓ। ਇਹ ਤਖਤ ਸਾਹਿਬ ਦੇ ਬਿਲਕੁਲ ਦੋ ਸੌ ਗਜ ਦੀ ਦੂਰੀ ਤੇ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਕੰਗਣ ਘਾਟ ਹੈ। ਦੇਖੋ ਹੇਠਾਂ ਗੰਗਾ ਮਈਆ, ਗੰਗਾ ਜੀ ਦਾ ਇਹ ਜਲ ਹੈ, ਪਵਿੱਤਰ ਜਲ ਗੰਗਾ ਜੀ ਦਾ। ਗੰਗਾ ਜੀ ਹਰ ਸਾਲ ਇਸ ਜਗ੍ਹਾ ਤੇ ਆਉਂਦੇ ਆ, ਇਸ ਗੁਰੂ ਘਰ ਦੀ ਚਰਨ ਛੋਹ ਪ੍ਰਾਪਤ ਕਰਕੇ ਗੰਗਾ ਜੀ ਵਾਪਸ ਚਲੇ ਜਾਂਦੇ ਆ। ਇੰਨਾ ਪਾਣੀ ਚੜ੍ਹ ਜਾਂਦਾ ਗੰਗਾ ਜੀ ਦਾ ਹਰ ਸਾਲ। ਇਹ ਗੰਗਾ ਜੀ ਦਾ ਹੀ ਜਲ ਹੈ ਜਿਹੜਾ ਇੱਥੇ ਖੜਾ ਤੁਸੀਂ ਦੇਖ ਰਹੇ ਹੋ ਹੇਠਾਂ। ਦਸਵੇਂ ਪਾਤਸ਼ਾਹ ਜੀ ਜਦੋਂ ਬਾਲ ਉਮਰ 'ਚ ਸੀਗੇ ਤਾਂ ਉਦੋਂ ਇੱਥੇ ਕੰਗਣ ਲਾਹ ਕੇ ਸੁੱਟਤਾ ਸੀ ਨਦੀ 'ਚ। ਜਦੋਂ ਮਾਤਾ ਜੀ ਨੂੰ ਪਤਾ ਲੱਗਿਆ, ਮਾਤਾ ਜੀ ਨੇ ਡੁਬਕੀ ਮਾਰਨ ਵਾਲੇ ਡਬੋਲੀਏ ਲੈ ਕੇ ਆਂਦੇ, ਉਹਨਾਂ ਨੇ ਦੇਖਿਆ ਹੇਠਾਂ ਕੰਗਣੇ ਕੰਗਣ ਪਏ ਸੀ ਸਾਰੀ ਨਦੀ 'ਚ। ਮਹਾਰਾਜ ਕਹਿੰਦੇ, ਮਾਤਾ ਜੀ, ਜਿਹੜਾ ਤੁਹਾਡਾ ਹੈਗਾ ਚੱਕ ਲਓ, ਜਿਹੜਾ ਬਾਕੀ ਹੈਗੇ ਵਿੱਚੇ ਰਹਿਣ ਦਿਓ। ਇਹ ਗੁਰਦੁਆਰਾ ਸਾਹਿਬ ਦੀ ਸੇਵਾ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਰਵਾਈ ਸੀ ਤੇ ਉਹੀ ਗੁਰਦੁਆਰਾ ਸਾਹਿਬ ਹੈ ਮਹਾਰਾਜਾ ਰਣਜੀਤ ਸਿੰਘ ਵਾਲਾ ਹੀ। ਅੱਜ ਕੱਲ੍ਹ ਨਵੀਂ ਬਿਲਡਿੰਗ ਵੀ ਬਣ ਚੁੱਕੀ ਹੈ ਸਾਈਡ ਪਰ, ਉਹ ਵੀ ਅਸੀਂ ਤੁਹਾਨੂੰ ਦਰਸ਼ਨ ਕਰਾਉਂਦੇ ਆ। ਪਰ ਇਹ ਇੱਕ ਇਤਿਹਾਸ ਦੀ ਇਹ ਗੱਲ ਹੈ ਕਿ ਦੇਖੋ ਸਾਢੇ ਤਿੰਨ ਸੌ ਸਾਲ ਹੋ ਗਏ ਮਹਾਰਾਜ ਨੂੰ, ਗੰਗਾ ਜੀ ਅੱਜ ਵੀ ਦਰਸ਼ਨ ਕਰਨ ਆਉਂਦੇ ਆ ਮਹਾਰਾਜ ਦੇ। ਇਹ ਨਵੀਂ ਬਿਲਡਿੰਗ ਕਾਰਸੇ ਵਾਲੇ ਬਾਬਾ ਜੀ ਨੇ ਤਿਆਰ ਵੀ ਕਰਤੀ ਹੈ, ਪਰ ਜੋ ਪੁਰਾਣੀ ਬਿਲਡਿੰਗ ਆ ਉਹ ਵੱਖਰਾ ਹੀ ਦ੍ਰਿਸ਼ ਹੈ। ਇਹਨਾਂ ਸ਼ਬਦਾਂ ਨਾਲ ਤੁਹਾਡਾ ਧੰਨਵਾਦ।